Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਉਹਨਾਂ ਲੋਕਾਂ ਬਾਰੇ ਜੋ ਇਹ ਸੋਚਦੇ ਨੇ ਸਾਡੇ ਤੇ ਕਿਸੇ ਨੇ ਕੀਤਾ ਕਰਾਇਆ ਤਾਂ ਹੀ ਸਾਡਾ ਕੋਈ ਕੰਮ ਨਹੀਂ ਬਣਦਾ। ਨਾਲ ਹੀ ਤੁਹਾਨੂੰ ਅਜਿਹਾ ਤਰੀਕਾ ਵੀ ਦੱਸਾਂਗੇ, ਜੇਕਰ ਤੁਹਾਡੇ ਤੇ ਕਿਸੇ ਨੇ ਕੀਤਾ ਕਰਾਇਆ ਵੀ ਹੋਇਆ ਤਾਂ ਵੀ ਤੁਹਾਨੂੰ ਉਹ ਚੀਜ਼ਾਂ ਕੁਝ ਨਹੀਂ ਕਰ ਸਕਣਗੀਆਂ। ਜ਼ਿੰਦਗੀ ਵਿੱਚ ਹਮੇਸ਼ਾ ਅੱਗੇ ਵੱਧਦੇ ਜਾਵੋਗੇ। ਸਾਈਂ ਲੋਕ ਵੀ ਇਹ ਤਰੀਕਾ ਦੱਸਦੇ ਨੇ ਕਿ ਆਪਾਂ ਸਾਰਿਆਂ ਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਲਈ ਇੱਕ ਅਜਿਹਾ ਤਰੀਕਾ ਅਪਣਾਉਣਾ ਚਾਹੀਦਾ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਵਿੱਚ ਦੋ ਗਵਾਂਢੀ ਰਹਿੰਦੇ ਸੀ। ਇੱਕ ਦਾ ਨਾਂ ਹਰਮਨ ਸੀ ਤੇ ਦੂਜੇ ਦਾ ਨਾਂ ਜੀਤੂ ਸੀ। ਹਰਮਨ ਬਹੁਤ ਹੀ ਜ਼ਿਆਦਾ ਵਧੀਆ ਇਨਸਾਨ ਸੀ। ਹਰਮਨ ਆਪਣੇ ਗਵਾਂਢੀ ਜੀਤੂ ਦੇ ਪਰਿਵਾਰ ਨਾਲ ਬਹੁਤ ਹੀ ਮਿਲ ਵਰਤਨ ਦੇ ਨਾਲ ਰਹਿੰਦਾ ਸੀ। ਉਹਨਾਂ ਨੂੰ ਵੀ ਆਪਣਾ ਪਰਿਵਾਰ ਹੀ ਮੰਨਦਾ ਸੀ। ਇਸੇ ਕਰਕੇ ਜਦੋਂ ਵੀ ਪਰਿਵਾਰ ਦੇ ਵਿੱਚ ਖੁਸ਼ੀ ਜਾਂ ਗਮੀ ਦਾ ਮਾਹੌਲ ਹੁੰਦਾ ਤਾਂ ਸਭ ਤੋਂ ਪਹਿਲਾਂ ਜੀਤੂ ਦੇ ਪਰਿਵਾਰ ਨੂੰ ਸੱਦਿਆ ਜਾਂਦਾ ਸੀ। ਪਰ ਜੀਤੂ ਅਤੇ ਉਸ ਦਾ ਪਰਿਵਾਰ ਹਰਮਨ ਅਤੇ ਉਸ ਦੇ ਪਰਿਵਾਰ ਨਾਲ ਬਹੁਤ ਈਰਖਾ ਰੱਖਦੇ ਸੀ। ਗੱਲ ਸਿਰਫ ਇੰਨੀ ਇੰਨੀ ਕੁ ਸੀ, ਜੋ ਹਰਮਨ ਸੀ ਉਹ ਸਿਰਫ ਬਹੁਤ ਹੀ ਜ਼ਿਆਦਾ ਮਿਹਨਤੀ ਸੀ। ਆਪਣੇ ਪਰਿਵਾਰ ਨੂੰ ਪਾਲਣ ਲਈ ਤੇ ਆਪਣੇ ਬੱਚਿਆਂ ਦੀ ਪੜ੍ਹਾਈ ਲਈ ਉਹ ਇਨਸਾਨ ਇੰਨੀ ਕੁ ਜ਼ਿਆਦਾ ਮਿਹਨਤ ਕਰਦਾ ਹੈ ਕਿ ਤੁਹਾਨੂੰ ਦੱਸ ਨਹੀਂ ਸਕਦੇ। ਪਰਿਵਾਰ ਵਿੱਚ ਦੇਖ ਰੇਖ ਲਈ ਹਰਮਨ ਸਭ ਕੰਮ ਕਰਦਾ ਸੀ। ਹਰਮਨ ਨੇ ਹੌਲੀ ਹੌਲੀ ਮਿਹਨਤ ਕਰਕੇ ਇੱਕ ਪੱਕਾ ਘਰ ਬਣਾਇਆ, ਇੱਕ ਮੋਟਰਸਾਈਕਲ ਲਿਆ ਤੇ ਹਰ ਇੱਕ ਘਰ ਵਿੱਚ ਚੀਜ਼ ਜੋ ਲੋੜਵੰਦ ਹੁੰਦੀ ਹੈ, ਉਹ ਚੀਜ਼ ਪੂਰੀ ਕੀਤੀ। ਉਹ ਜੀਤੂ ਦਾ ਦੋਸਤ ਹਰਮਨ ਜ਼ਰੂਰ ਲੈ ਕੇ ਆਉਂਦਾ ਸੀ। ਪਰ ਜੋ ਜੀਤੂ ਸੀ, ਉਸਦੇ ਪਰਿਵਾਰ ਨੂੰ ਇਹ ਗੱਲ ਚੰਗੀ ਨਹੀਂ ਸੀ ਲੱਗਦੀ, ਕਿਉਂਕਿ ਉਸਦੇ ਪਰਿਵਾਰ ਨਾਲ ਉਹ ਬਹੁਤ ਈਰਖਾ ਰੱਖਦੇ ਸੀ। ਜੀਤੂ ਆਪਣੇ ਦੁੱਖ ਤੋਂ ਦੁਖੀ ਨਹੀਂ ਹੁੰਦਾ ਸੀ। ਜੀਤੂ ਹਰਮਨ ਦੀ ਖੁਸ਼ੀ ਤੋਂ ਬਹੁਤ ਜ਼ਿਆਦਾ ਦੁਖੀ ਹੁੰਦਾ ਸੀ। ਉਹ ਆਖਦੇ ਨੇ ਨਾ, ਲੋਕ ਆਪਣੀ ਖੁਸ਼ੀ ਨਹੀਂ ਲੱਭਦੇ, ਲੋਕਾਂ ਦੇ ਦੁੱਖ ਲੱਭਦੇ ਨੇ ਤੇ ਉਹਨਾਂ ਦੁੱਖਾਂ ਦੇ ਵਿੱਚ ਉਹ ਹਮੇਸ਼ਾ ਖੁਸ਼ ਹੁੰਦੇ ਨੇ। ਇਸੇ ਤਰ੍ਹਾਂ ਜੀਤੂ ਤੇ ਹਰਮਨ ਸੀ। ਹਰਮਨ ਦੀ ਖੁਸ਼ੀ ਵੇਖ ਕੇ ਉਸ ਤੋਂ ਬਰਦਾਸ਼ਤ ਨਹੀਂ ਹੁੰਦੀ ਸੀ, ਇਸੇ ਕਰਕੇ ਉਹ ਹਮੇਸ਼ਾ ਦੁਖੀ ਰਹਿੰਦਾ ਸੀ। ਇੱਕ ਦਿਨ ਜੀਤੂ ਤੇ ਉਸ ਦੀ ਪਤਨੀ ਆਪਣੇ ਘਰ ਵਿੱਚ ਬੈਠ ਕੇ ਗੱਲਾਂ ਕਰ ਰਹੇ ਸੀ। ਆਖ ਰਹੇ ਸੀ ਕਿ ਹਰਮਨ ਨੇ ਆਪਣੇ ਪਰਿਵਾਰ ਲਈ ਬਹੁਤ ਕੁਝ ਕੀਤਾ ਹੈ, ਆਪਾਂ ਇਹਨਾਂ ਨੂੰ ਕਿੱਦਾਂ ਨੀਚੇ ਸੁੱਟ ਸਕਾਂਗੇ, ਇਹ ਆਪਣੇ ਨਾਲੋਂ ਜ਼ਿਆਦਾ ਕਾਮਯਾਬ ਹੋ ਚੁੱਕੇ ਨੇ। ਜੀਤੂ ਦੀ ਪਤਨੀ ਆਖਦੀ ਹੈ ਕਿ ਮੈਂ ਇੱਕ ਬਾਬੇ ਨੂੰ ਜਾਣਦੀ ਹਾਂ ਜੋ ਬਹੁਤ ਹੀ ਸਿੱਧੀਆਂ ਦਾ ਮਾਲਕ ਹੈ, ਆਪਾਂ ਉਸ ਦੇ ਕੋਲ ਚੱਲਦੇ ਹਾਂ, ਉਹ ਜ਼ਰੂਰ ਇਹਨਾਂ ਨੂੰ ਨੀਚੇ ਸੁੱਟੇਗਾ।
ਜੀਤੂ ਅਤੇ ਉਸ ਦੀ ਪਤਨੀ ਉਸ ਬਾਬੇ ਕੋਲ ਜਾਂਦੇ ਨੇ। ਬਾਬੇ ਨੂੰ ਜਾ ਕੇ ਸਾਰੀ ਗੱਲਬਾਤ ਦੱਸਦੇ ਨੇ ਕਿ ਬਾਬਾ, ਇਸ ਤਰ੍ਹਾਂ ਆਹ ਗੱਲ ਹੈ। ਅੱਗੋਂ ਬਾਬਾ ਵੀ ਬਹੁਤ ਪਾਖੰਡੀ ਸੀ। ਬਾਬੇ ਨੇ ਵੀ ਉਸ ਨੂੰ ਥੋੜ੍ਹਾ ਬਹੁਤ ਨਿੰਬੂ ਤੇ ਮਿਰਚਾਂ ਦੇ ਦਿੱਤੀਆਂ ਤੇ ਕਿਹਾ, ਤੁਸੀਂ ਆਹ ਉਸ ਦੇ ਘਰ ਸੁੱਟ ਦਿਓ ਤੇ ਵੇਖਿਓ, ਉਹ ਹੌਲੀ ਹੌਲੀ ਬਰਬਾਦ ਹੋ ਜਾਣਗੇ। ਬਾਬਾ ਉਹਨਾਂ ਤੋਂ ਪੈਸੇ ਲੈ ਲੈਂਦਾ, ਉਹ ਚੀਜ਼ਾਂ ਦੇ ਦਿੰਦਾ। ਜਦੋਂ ਜੀਤੂ ਘਰ ਆਉਂਦਾ, ਫਿਰ ਜਿੱਦਾਂ ਬਾਬੇ ਨੇ ਕਿਹਾ ਹੁੰਦਾ, ਉੱਦਾਂ ਹੀ ਕਰਦਾ। ਸਭ ਕੁਛ ਉਹਨਾਂ ਦੇ ਘਰ ਸੁੱਟ ਦਿੰਦਾ। ਪਰ ਜੋ ਹਰਮਨ ਸੀ, ਉਹ ਹਮੇਸ਼ਾ ਮਿਹਨਤ ਦੇ ਵਿੱਚ ਯਕੀਨ ਰੱਖਦਾ ਸੀ, ਇਹਨਾਂ ਗੱਲਾਂ ਦੇ ਵਿੱਚ ਯਕੀਨ ਨਹੀਂ ਰੱਖਦਾ ਸੀ। ਰੱਬ ਤੇ ਹਮੇਸ਼ਾ ਯਕੀਨ ਰੱਖਦਾ ਕਿ ਮੈਨੂੰ ਜੋ ਕੁਝ ਵੀ ਦੇਣਾ ਮੇਰੇ ਰੱਬ ਨੇ ਦੇਣਾ ਹੈ। ਉਹ ਚਾਰ ਦਿਨ ਦਾ ਇੰਤਜ਼ਾਰ ਕਰਦੇ ਨੇ, ਪਰ ਉਸਦੇ ਪਰਿਵਾਰ ਨੂੰ ਕੁਛ ਨਹੀਂ ਹੁੰਦਾ। ਜੀਤੂ ਵਾਪਿਸ ਉਸ ਬਾਬੇ ਕੋਲ ਜਾਂਦਾ ਹੈ ਤੇ ਉਹਨੂੰ ਜਾ ਕੇ ਆਖਦਾ ਹੈ, ਉੱਥੇ ਕੁਝ ਨਹੀਂ ਹੋਇਆ, ਤੁਸੀਂ ਕਿਹਾ ਸੀ ਇੰਨੇ ਦਿਨਾਂ ਵਿੱਚ ਹੋ ਜਾਵੇਗਾ। ਜੀਤੂ ਉਸ ਬਾਬੇ ਨਾਲ ਲੜ ਕੇ ਘਰ ਵਾਪਿਸ ਆ ਜਾਂਦਾ ਹੈ। ਜਦ ਘਰ ਵਾਪਿਸ ਆਉਂਦਾ ਹੈ ਤਾਂ ਰਸਤੇ ਦੇ ਵਿੱਚ ਉਸ ਨੂੰ ਇੱਕ ਸਾਧੂ ਸੰਤ ਮਿਲਦੇ ਨੇ। ਉਹ ਆਖਦੇ ਨੇ, ਕੀ ਗੱਲ ਪੁੱਤ, ਬਹੁਤ ਹੀ ਜ਼ਿਆਦਾ ਦੁਖੀ ਲੱਗ ਰਿਹਾ? ਜੀਤੂ ਨੂੰ ਲੱਗਿਆ ਕਿ ਇਹ ਸੰਤ ਮੇਰਾ ਕੰਮ ਕਰ ਸਕਦੇ ਨੇ, ਤਾਂ ਉਹ ਉਸ ਨੂੰ ਸਾਰੀ ਗੱਲਬਾਤ ਦੱਸਦਾ ਹੈ। ਤਾਂ ਸਾਧੂ ਜੀ ਆਖਦੇ ਨੇ, ਜੇਕਰ ਆਪਾਂ ਕਿਸੇ ਦੀ ਖੁਸ਼ੀ ਵਿੱਚ ਸ਼ਾਮਿਲ ਨਹੀਂ ਹੋ ਸਕਦੇ ਤੇ ਫਿਰ ਆਪਾਂ ਕਿਸੇ ਨੂੰ ਦੁੱਖ ਕਿਉਂ ਦਈਏ? ਉਹ ਇਨਸਾਨ ਮਿਹਨਤ ਕਰਦਾ ਹੈ, ਆਪਣੇ ਰੱਬ ਤੇ ਯਕੀਨ ਰੱਖਦਾ ਹੈ, ਉਸ ਦਾ ਕੋਈ ਕੁਝ ਨਹੀਂ ਕਰ ਸਕਦਾ। ਤੇ ਇਹ ਪਖੰਡ ਜੋ ਤੁਸੀਂ ਫੜੇ ਨੇ, ਇਹ ਕਦੀ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਐਦਾਂ ਦਾ ਕੁਝ ਵੀ ਨਹੀਂ ਹੁੰਦਾ। ਸੋ ਜੇਕਰ ਤੁਸੀਂ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ ਤੇ ਆਪਣੀ ਮਿਹਨਤ ਸਦਕਾ ਹੋਵੋ, ਕਿਉਂਕਿ ਜੇਕਰ ਤੁਸੀਂ ਜ਼ਿੰਦਗੀ ਵਿੱਚ ਮਿਹਨਤ ਕਰੋਗੇ, ਫਿਰ ਤੁਹਾਨੂੰ ਤੇ ਕੋਈ ਵੀ ਕੁਝ ਵੀ ਕਰਵਾ ਜਾਵੇ, ਤੁਹਾਡਾ ਯਕੀਨ ਤੁਹਾਡੇ ਪੀਰ ਮੁਰਸ਼ਦ ਤੇ ਹੋਵੇ, ਮਿਹਨਤ ਕਰਦੇ ਹੋਵੋ, ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ। ਸਾਈਂ ਜੀ ਸਾਈਂ ਜੀ ਵੀ ਜੋ ਲੋਕ ਇੱਦਾਂ ਦੇ ਬਾਬਿਆਂ ਕੋਲ ਜਾਂਦੇ ਸੀ, ਉਹਨਾਂ ਨੂੰ ਗਾਲਾਂ ਕੱਢਦੇ ਸੀ ਤੇ ਇੱਦਾਂ ਦੇ ਬਾਬਿਆਂ ਨੂੰ ਵੀ ਜੋ ਗਲਤ ਰਾਹ ਪਾਉਂਦੇ ਸੀ, ਉਹਨਾਂ ਨੂੰ ਵੀ ਬਹੁਤ ਗਾਲਾਂ ਕੱਢਦੇ ਸੀ। ਤੁਸੀਂ ਵੀਡੀਓਜ਼ ਦੇ ਵਿੱਚ ਵੀ ਵੇਖਿਆ ਹੋਣਾ, ਸਾਈਂ ਜੀ ਇਹਨਾਂ ਲੋਕਾਂ ਬਾਰੇ ਕੀ ਆਖਦੇ ਹੁੰਦੇ ਸੀ। ਦਾਤਾ ਜੀ ਇੱਕ ਹੀ ਗੱਲ ਆਖਦੇ ਹੁੰਦੇ ਸੀ, ਜੇਕਰ ਜ਼ਿੰਦਗੀ ਦੇ ਵਿੱਚ ਸਭ ਕੁਝ ਪਾਉਣਾ ਹੈ, ਮਿਹਨਤ ਤਾਂ ਕਰਨੀ ਪਵੇਗੀ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।